ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਰਦਾਰ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਗਤ ਸਿੰਘ ਜੀ ਤੁਹਾਡੀ ਸੋਚ ਤੇ, ਭਗਤ ਸਿੰਘ ਜੀ ਤੁਹਾਡੀ ਸੋਚ ਤੇ।
की चिताओं पर लगेंगे हर वर्ष मेले, वतन पर मिटने वालों का बाकी यही निशान होगा। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸੰਗਰੂਰ ਪ੍ਰਧਾਨ ਤਰਵਿੰਦਰ ਸਿੰਘ ਦੁੱਲੜ ਦੀ ਅਗਵਾਈ ਦੇ ਵਿੱਚ ਅੱਜ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੀ ਜੋ ਮੂਰਤੀਆਂ ਨੇ ਉਹਨਾਂ ਦੇ ਹਾਰ ਪਾਏ ਗਏ ਨੇ ਗਲਾਂ ਦੇ ਵਿੱਚ ਅਤੇ ਫੁੱਲਾਂ ਦੀ ਵਰਖਾ ਕੀਤੀ ਗਈ ਆ। ਨਾਅਰੇ ਲਗਾਏ ਗਏ ਨੇ, ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲਟ ਮੌਜੂਦ ਨੇ। ਪ੍ਰਧਾਨ ਜੀ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦੀ ਦਿਹਾੜੇ ਮੌਕੇ ਤੇ ਪਹੁੰਚੇ ਹੋ, ਕੀ ਬੋਲਣਾ ਚਾਹੁੰਦੇ ਹੋ?
ਅਸੀਂ ਜੀ ਅੱਜ ਇਹਨਾਂ ਨੂੰ ਜਿਹੜਾ ਸਲਾਮ ਕਰਨਾ ਹੈ, ਇਹਨਾਂ ਦੇ ਚਰਨਾਂ 'ਚ ਅਰਦਾਸ ਕਰਨਾ ਆ, ਕਿਉਂਕਿ ਇਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਰੋਲ ਅਦਾ ਕਰਿਆ ਹੈਗਾ। ਇਹਨਾਂ ਨੇ ਉਸ ਟਾਈਮ ਜਦੋਂ ਆਪਣਾ ਦੇਸ਼ ਗੁਲਾਮ ਸੀਗਾ, ਉਸ ਟਾਈਮ ਇਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰੀ ਤੇ ਜੋ ਵੀ ਅੰਗਰੇਜ਼ਾਂ ਨੇ ਆਪਣੇ ਲੋਕਾਂ ਤੇ ਨਿਹੱਥਿਆਂ ਤੇ ਉਦੋਂ ਜ਼ੁਲਮ ਕੀਤਾ ਸੀ ਜਲਿਆਂ ਵਾਲੇ ਬਾਗ 'ਚ, ਜਿਵੇਂ ਹੋਰ ਵੀ ਕਿਤੇ ਆਪਾਂ ਦੇਖਦੇ ਸੀ, ਅੰਗਰੇਜ਼ ਦੇਸ਼ ਨੂੰ ਲੁੱਟ ਰਹੇ ਸੀ ਤੇ ਆਪਣੇ ਲੋਕਾਂ ਤੇ ਅਨੇਕਾਂ ਤਸ਼ੱਦਦ ਕਰ ਰਹੇ ਸੀਗੇ। ਇਸ ਤੋਂ ਇਹਨਾਂ ਨੇ ਦੁਖੀ ਹੋ ਕੇ ਵੀ ਜਿਹੜੇ ਸਾਡੇ ਲੋਕ ਨੇ ਉਹ ਕਿੰਨੇ ਹੀ ਦੁਖੀ ਨੇ ਤੇ ਕਿੰਨੇ ਤਸ਼ੱਦਦ ਸਹਿ ਰਹੇ ਨੇ, ਇਸ ਕਰਕੇ ਇਹਨਾਂ ਨੇ ਉਦੋਂ ਜਿਹੜਾ ਅਫਸਰ ਸੀਗਾ ਉਹਨੂੰ ਉਹਨਾਂ ਨੇ ਅੰਗਰੇਜ਼ੀ ਅਫਸਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ, ਤਾਂ ਜੋ ਉੱਥੋਂ ਇੱਕ ਇਹ ਆਜ਼ਾਦੀ ਦੀ ਜਿਹੜੀ ਪਹਿਲੀ, ਮੈਂ ਕਹੂੰਗਾ ਆਜ਼ਾਦੀ ਦੀ ਜਿਹੜੀ ਪਹਿਲੀ ਆਵਾਜ਼ ਸੀ, ਇਹ ਜਿਹੜੀ ਸਟਾਰਟ ਹੋਈ ਆ, ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੇ, ਇਹਨਾਂ ਨੇ ਜੋ ਬੜਾ ਵੱਡਾ ਬਲੀਦਾਨ ਦਿੱਤਾ ਤੇ ਅੰਗਰੇਜ਼ ਹਕੂਮਤ ਨੇ ਉਸ ਤੋਂ ਬਾਅਦ ਇਹਨਾਂ ਨੂੰ ਤੇਈ ਜਨਵਰੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਇਹਨਾਂ ਨੂੰ ਫਾਂਸੀ ਦੇ ਦਿੱਤੀ ਤੇ ਇਹਨਾਂ ਨੂੰ ਫਾਂਸੀ ਦੇ ਤਖਤੇ ਟੰਗ ਦਿੱਤਾ। ਪਰ ਕੋਈ ਵੀ ਇਹਨਾਂ ਨੂੰ ਨਾਮੋਸ਼ੀ ਨਹੀਂ ਸੀਗੀ। ਇਹਨਾਂ ਨੇ ਫੇਰ ਵੀ ਉਦੋਂ ਦੇਸ਼ ਭਗਤੀ ਦੇ ਨਾਅਰੇ ਲਾਉਂਦੇ ਹੋਏ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਆਪਦੇ ਗਲਾਂ 'ਚ ਪਾ ਲਿਆ ਤੇ ਦੇਸ਼ ਲਈ ਆਪਦੀ ਜਾਨ ਵਾਰ ਦਿੱਤੀ। ਤੇ ਇਦੋਂ ਵੱਡਾ ਕੋਈ ਵੀ ਕੰਮ ਨਹੀਂ ਹੋ ਸਕਦਾ ਜਿਹੜਾ ਆਪਦੀ ਜਾਨ ਦੇ ਕੇ ਦੇਸ਼ ਦੀ ਹਿਫਾਜ਼ਤ ਕਰੇ। ਉੱਥੋਂ ਹੀ ਦੇਸ਼ ਦੀ ਜਿਹੜੀ ਨੀਂਹ ਸੀ ਅਸਲ ਆਜ਼ਾਦੀ ਵੱਲ ਚੱਲੀ।
ਜੀ ਬਿਲਕੁਲ ਮਾਸਟਰ ਜੀ, ਕਿਉਂਕਿ ਅੱਜ ਸ਼ਹੀਦੀ ਦਿਹਾੜਾ, ਸੁਖਦੇਵ, ਰਾਜਗੁਰੂ ਸੁਖਦੇਵ ਭਗਤ ਸਿੰਘ ਨੇ ਦੇਸ਼ ਦੀ ਨੌਜਵਾਨੀ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਗਿਆ, ਕੀ ਬੋਲਦੇ ਹੋ ਅੱਜ ਦੇ ਦਿਨ?
ਦੇਖੋ, ਜਦੋਂ ਕੋਈ ਵੀ ਵੱਡੀ ਘਟਨਾ ਹੁੰਦੀ ਹੈ ਤਾਂ ਉਹ ਦਿਨ ਆ ਜਿਹੜਾ ਵਿਸ਼ੇਸ਼ ਬਣ ਜਾਂਦਾ।
ਸਾਡੇ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ ਜੀ, ਇਹ ਜਿਹੜੀ ਤੇਈ ਮਾਰਚ ਹੈ, ਇਹ ਸਾਡੇ ਨੌਜਵਾਨਾਂ ਨੂੰ ਇਹ ਤੋਂ ਪ੍ਰੇਰਨਾ ਮਿਲਦੀ ਹੈ। ਇਹ ਬਹੁਤ ਵੱਡੀ ਕੁਰਬਾਨੀ ਸੀ ਜਿੱਥੇ ਨੀਂਹ ਰੱਖੀ ਗਈ ਸਾਡੀ ਆਜ਼ਾਦੀ ਦੀ। ਇਹ ਉੱਨੀ ਸੌ ਸੱਤ 'ਚ ਇਹਨਾਂ ਦਾ ਜਨਮ ਹੋਇਆ ਸੀ, ਦੇਖ ਲਓ ਤੁਸੀਂ ਕਮਾਲ ਦੀ ਗੱਲ ਆ, ਤੇਈ ਸਾਲ ਦੀ ਉਮਰ, ਚੌਵੀ ਸਾਲ ਦੀ ਉਮਰ 'ਚ ਇਹਨਾਂ ਨੂੰ ਫਾਂਸੀ ਤੇ ਲਟਕਾ ਦਿੱਤਾ। ਜਿੰਨੇ ਸਾਲ ਇਹ ਜਿਉਂਦੇ ਰਹੇ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੀ ਪਲਾਨਿੰਗ 'ਚ ਬਿਤਾਏ ਨੇ ਇਹਨਾਂ ਨੇ, ਤੇ ਇਹਨਾਂ ਨੇ ਆਪਦਾ ਕੁਝ ਨਹੀਂ ਬਣਾਇਆ। ਤੁਹਾਨੂੰ ਪਤਾ ਉਰੇ ਭਗਤ ਸਿੰਘ ਦੀ ਕੋਈ ਚੀਜ਼ ਹੈਗੀ ਹੈ? ਬਿਲਕੁਲ ਨਹੀਂ ਕਿਤੇ ਕੋਈ ਪਤਾ ਲੱਗਦਾ। ਪਰ ਇਹਨਾਂ ਨੇ ਜਿੰਨਾ ਜੀਵਨ ਸੀਗਾ ਸਾਰਾ ਸਾਡੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਲਾਇਆ। ਮੈਂ ਤੁਹਾਨੂੰ ਕਮਾਲ ਦੀ ਗੱਲ ਦੱਸਦਾ, ਆ ਕੱਲ੍ਹ ਖਬਰਾਂ 'ਚ ਪੜ੍ਹ ਰਹੇ ਸੀਗੇ ਵੀ ਪਾਕਿਸਤਾਨ 'ਚ ਵੀ ਤੇਈ ਤਰੀਕ ਆ ਜਿਹੜੀ ਇਹਨਾਂ ਦਾ ਸ਼ਹੀਦੀ ਦਿਨ ਆ, ਉਹ ਮਨਾਇਆ ਜਾ ਰਿਹਾ। ਇਹ ਬਹੁਤ ਵੱਡੀ ਬਾਤ ਆ। ਉਧਰ ਵੀ ਚੌਂਕਾਂ 'ਚ ਇਹਨਾਂ ਦੀਆਂ ਫੋਟੋਆਂ ਲੱਗ ਰਹੀਆਂ ਨੇ। ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਤੇ ਅਹੁਦੇਦਾਰ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਭਗਤ ਸਿੰਘ ਦੀ ਜਿਹੜੀ ਸੋਚ ਆ ਇਹਨੂੰ ਅੱਗੇ ਲਿਜਾਇਆ ਜਾ ਸਕੇ, ਕਿਉਂਕਿ ਪਾਰਟੀਆਂ ਹਮੇਸ਼ਾ ਵਧੀਆ ਸੋਚ ਨੂੰ ਅੱਗੇ ਲਿਜਾਂਦੀਆਂ ਨੇ। ਸਾਡੀ ਪਾਰਟੀ ਵੀ ਇਹ ਚਾਹੁੰਦੀ ਹੈ ਵੀ ਭਗਤ ਸਿੰਘ ਦੀ ਸੋਚ ਨੂੰ ਅੱਗੇ ਲਿਜਾਇਆ ਜਾਵੇ ਤੇ ਜਿੰਨਾ ਨੌਜਵਾਨ ਤਬਕਾ ਉਹ ਇਹ ਤੋਂ ਸਿੱਖਿਆ ਲਵੇ, ਇੱਧਰ ਉੱਧਰ ਇਹ ਰਾਹ ਤੇ ਨਾ ਜਾਵੇ, ਭਟਕੇ ਨਾ। ਤੇ ਅਸੀਂ ਤਾਂ ਹੀ ਕਹਿੰਦੇ ਵੀ ਭਗਤ ਸਿੰਘ ਨੂੰ ਪੜ੍ਹੋ ਤੇ ਇਹ ਰਾਹ ਤੇ ਚੱਲੋ। ਇਹਨਾਂ ਦਾ ਰਾਹ ਕੀ ਸੀਗਾ? ਜ਼ੁਲਮ ਦਾ ਟਾਕਰਾ ਕਰਨਾ, ਗਊ ਗਰੀਬ ਦੀ ਰੱਖਿਆ ਕਰਨੀ, ਇਹ ਭਗਤ ਸਿੰਘ ਦੀ ਸੋਚ ਸੀ। ਤੇ ਤੀਜੀ ਸੋਚ ਉਹਦੀ ਸੀ ਵੀ ਪਹਿਲਾਂ ਪੜ੍ਹਾਈ ਕਰੋ। ਉਹ ਕਿੱਥੋਂ ਪਤਾ ਲੱਗਦਾ? ਇਹ ਆ ਜੇਲ੍ਹ ਦੇ ਵਿੱਚ ਕਿਤਾਬਾਂ ਪੜ੍ਹਦੇ ਸੀ ਭਗਤ ਸਿੰਘ ਜੀ, ਉੱਥੋਂ ਪ੍ਰੇਰਨਾ ਲੈਂਦੇ ਤੇ ਵੱਡੇ ਵੱਡੇ ਸੰਤਾਂ ਮਹਾਤਮਾ ਦੀਆਂ, ਤਾਂ ਐਡੀ ਮਹਾਨ ਸ਼ਖਸੀਅਤ ਹੋਈ ਆ। ਵਿਸ਼ਵ ਦੇ ਹਰ ਕੋਨੇ 'ਚ ਭਗਤ ਸਿੰਘ ਨੂੰ ਲੋਕ ਯਾਦ ਕਰਦੇ ਨੇ। ਅੱਜ ਅਸੀਂ ਐਡੀ ਵੱਡੀ ਸ਼ਖਸੀਅਤ ਦਾ ਧੰਨਵਾਦ ਵੀ ਕਰਦੇ ਹਾਂ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਹਨਾਂ ਦੇ ਚਰਨਾਂ 'ਚ ਆਏ ਹਾਂ। ਧੰਨਵਾਦ
ਜੀ। ਬਿਲਕੁਲ, ਮਾਸਟਰ ਜੀ ਤੋਂ ਸੁਣਿਆ, ਉਹਨਾਂ ਨੇ ਕਿਹਾ ਕਿ ਸਰਦਾਰ ਭਗਤ ਸਿੰਘ ਸ਼ਹੀਦ ਆਜਮ, ਜਿਨ੍ਹਾਂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਵਾਲੇ ਦਿਨ ਫਾਂਸੀ ਦੇ ਦਿੱਤੀ ਗਈ ਸੀ, ਇਸ ਦੇਸ਼ ਦੇ ਲਈ ਹੱਸਦੇ ਹੱਸਦੇ ਕੁਰਬਾਨ ਹੋ ਗਏ ਸੀ। ਸਾਡੇ ਨਾਲ ਆਜ਼ਾਦੀ ਘੁਲਾਟੀਏ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਮਾਸਟਰ ਜੀ ਉਹਨਾਂ ਨਾਲ ਗੱਲ ਕਰਦੇ। ਚਰਨਜੀਤ, ਕਿਸ ਤਰ੍ਹਾਂ ਵੇਖਦੇ ਹੋ ਅੱਜ?
ਅੱਜ ਦਾ ਦਿਨ ਤੇਈ ਮਾਰਚ, ਅੱਜ ਦੇ ਦਿਨ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਤੇ ਬਹੁਤ ਸਾਰੇ ਉਸ ਟਾਈਮ ਦੇ ਨੌਜਵਾਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸ਼ਹੀਦੀਆਂ ਪਾਈਆਂ ਸੀ। ਜਿਸ ਟਾਈਮ ਅੰਗਰੇਜ਼ਾਂ ਦੀ ਕਾਲੀ ਹਕੂਮਤ ਨੇ ਦੇਸ਼ ਨੂੰ ਦੱਬ ਰੱਖਿਆ ਸੀਗਾ, ਉਸ ਟਾਈਮ ਸ੍ਰੀ ਸਰਦਾਰ ਭਗਤ ਸਿੰਘ ਜੀ ਹੋਰਾਂ ਨੇ ਬੁਲੰਦ ਹੋ ਕੇ, ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕੀਤੀ ਤਾਂ ਕਿ ਦੇਸ਼ ਦੇ ਨੌਜਵਾਨ ਸਾਰੇ ਇਕਜੁੱਟ ਹੋ ਕੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜ ਸਕਣ। ਉਹੀ ਸੇਧ ਨੂੰ ਲੈ ਕੇ ਨੌਜਵਾਨ, ਅੱਜ ਦੇ ਨੌਜਵਾਨ ਨੇ ਜੋ ਦੇਸ਼ ਦੇ, ਉਹਨਾਂ ਨੂੰ ਵੀ ਇਹੀ ਪ੍ਰੇਰਨਾ ਮਿਲਦੀ ਹੈ ਇਹਨਾਂ ਤੋਂ ਵੀ ਭਗਤ ਸਿੰਘ ਦੇ ਰਸਤੇ ਤੇ ਚੱਲਦੇ ਹੋਏ ਦੇਸ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਜ਼ਾਦ ਆਜ਼ਾਦ ਰੱਖਿਆ ਜਾਵੇ ਤੇ ਉਹਨਾਂ ਦੀ ਸੋਚ ਤੇ ਚੱਲਿਆ ਜਾਵੇ।
ਜੀ ਬਿਲਕੁਲ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਸੰਗਰੂਰ ਖੜੇ ਨੇ। ਪ੍ਰਧਾਨ ਜੀ, ਅੱਜ ਦੇ ਦਿਨ ਕੀ ਬੋਲਣਾ ਚਾਹੁੰਦੇ ਹੋ, ਕਿਉਂਕਿ ਬੱਚਿਆਂ ਨੂੰ ਵੀ ਤੁਸੀਂ ਪੜ੍ਹਾਇਆ, ਬੜੀਆਂ ਕਿਤਾਬਾਂ ਪੜ੍ਹਾਈਆਂ, ਲਿਟਰੇਚਰ ਪੜ੍ਹਾਇਆ ਗਿਆ ਭਗਤ ਸਿੰਘ ਦਾ, ਅੱਜ ਕੀ ਬੋਲਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਭਗਤ ਸਿੰਘ ਦੀ ਸ਼ਖਸੀਅਤ ਹੈ, ਇੱਕ ਤਾਂ ਇਹ ਜ਼ਿੰਦਗੀ ਸਾਰਿਆਂ ਨੂੰ ਪੜ੍ਹਾਈ ਜਾਵੇ ਤੇ ਉਸ ਮਾਂ ਨੂੰ ਵੀ ਸਲਾਮ ਹੈ ਜਿਹਨੇ ਮਾਂ ਨੇ ਜਨਮ ਦੇ ਕੇ ਇੰਨੀ ਛੋਟੀ ਉਮਰ 'ਚ ਫਾਂਸੀ ਦੇ ਫੰਦੇ ਤੇ ਚੜ੍ਹਦੇ ਹੋਏ ਵੀ ਉਹਨਾਂ ਨੇ ਕੋਈ ਦੁੱਖ ਨਹੀਂ ਮੰਨਿਆ। ਅੰਗਰੇਜ਼ੀ ਹਕੂਮਤ ਨੂੰ ਹਿਲਾਉਣ ਵਾਲਾ, ਸਾਡਾ ਇਨਕਲਾਬ ਜਿੰਦਾਬਾਦ ਦਾ ਨਾਰਾ ਦੇਣ ਵਾਲੇ ਭਗਤ ਸਿੰਘ ਜੀ ਨੂੰ ਅਸੀਂ ਦਿਲੋਂ ਸਲਾਮ ਕਰਦੇ।
ਜੀ ਬਿਲਕੁਲ, ਦਿਲੋਂ ਸਲਾਮ ਕਰਦੇ ਨੇ। ਇਹਨਾਂ ਦਾ ਕਹਿਣਾ ਕਿ ਹਰ ਇੱਕ ਨੂੰ ਪੜ੍ਹਾਇਆ ਜਾਵੇ। ਸਾਡੇ ਨਾਲ ਆਜ਼ਾਦੀ ਘੁਲਾਟੀਆਂ ਮੌਜੂਦ ਨੇ, ਗੱਲ ਕਰ ਲੈਣ। ਕੀ ਨਾਮ ਆ?
ਲਾਭ ਸਿੰਘ ਜੀ।
ਬਾਪੂ, ਤੁਸੀਂ ਤੁਸੀਂ ਵੀ ਇਸ ਜੰਗ ਦੇ ਹਿੱਸਾ ਰਹੇ ਹੋ ਆਜ਼ਾਦ ਕਰਾਉਣ ਦੇ ਲਈ, ਪਰ ਅੱਜ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਕੀ ਬੋਲਣਾ ਚਾਹੁੰਦੇ ਅੱਜ ਦੇ ਦਿਨ?
ਅਸੀਂ ਇਹਨੂੰ ਬਹੁਤ ਖੁਸ਼ੀ ਨਾਲ ਮਨਾਉਂਦੇ ਹਾਂ। ਮੈਂ ਸੁਭਾਸ਼ ਚੰਦਰ ਬੋਸ ਵਾਲੀ ਆਰਮੀ 'ਚ ਸੀ। ਅਸੀਂ ਜਰਮਨ ਜਾਪਾਨ ਦੇ ਜਦੋਂ ਜੰਗ 'ਚ ਭੇਜਿਆ, ਤਿਰੰਗਾ ਝੰਡਾ ਸੁਭਾਸ਼ ਚੰਦਰ ਬੋਸ ਨੇ ਰਾਤ ਦੇ ਬਾਰਾਂ ਵਜੇ ਚੜਾਇਆ। ਅਸੀਂ ਜਾਪਾਨ ਨਾਲ ਲੜਨ ਗਏ ਤੇ ਜਰਮਨ ਦੀ ਮਦਦ ਕਰ, ਪਰ ਜਾਪਾਨ ਵਾਲਿਆਂ ਨੇ ਸਾਡੇ ਤੇ ਕੁਰਬਾਨੀ ਕੀਤੀ ਵੀ ਤੂੰ ਸਾਡੀ ਮਦਦ ਕਰੋ। ਸੁਭਾਸ਼ ਚੰਦਰ ਬੋਸ ਨੇ ਐਡਾ ਉਹਦਾ ਛੱਡ ਕੇ ਹੈ ਸਾਨੂੰ ਪ੍ਰੇਰ ਕੇ ਉਹਨਾਂ ਨੂੰ ਲਾਇਆ। ਉੱਥੇ ਬਹੁਤ ਅੰਗਰੇਜ਼ ਮਾਰੇ ਗਏ, ਬਹੁਤ ਉੱਥੇ ਹੀ ਮਰ ਗਏ, ਬਹੁਤ ਅਸੀਂ ਪਾਣੀ ਦੇ ਜਹਾਜ਼ਾਂ ਇੱਧਰ ਆ ਗਏ। ਫਿਰ ਮੈਂ ਲਾਹੌਰ ਜੇਲ੍ਹ 'ਚ ਪੰਜ ਸਾਲ ਰਿਹਾ। ਭਗਤ ਸਿੰਘ ਨੂੰ ਤਾਂ ਤਿੰਨ ਦਿਨ ਪਹਿਲਾਂ ਫਾਂਸੀ ਰਾਤ ਨੂੰ ਦਿੱਤੇ ਗਏ ਤੇ ਇਹਦਾ ਕੇਸ ਚੱਲਦੇ, ਕੇਸ ਇਹ ਬਰੀ ਹੁੰਦਾ ਸੀ ਰਾਤੀ, ਪਰ ਇਹਨਾਂ ਧੱਕਾ ਕਰੇ ਹੀ ਕਰਿਆ। ਪਰ ਸਾਡੇ ਨਾਲ ਅੱਜ ਵੀ ਧੱਕਾ ਹੋ ਰਿਹਾ। ਕਿਉਂ? ਸਾਡੇ ਜਿਹੜੇ ਦੁਨੀਆ ਦੇ ਜਮਹੂਰੀਅਤ ਹੱਕ ਨੇ ਮਿਲ ਨਹੀਂ ਰਹੇ, ਅਸੀਂ ਬੜੇ ਦੁਖੀ ਹਾਂ। ਹੈ ਹੱਕ ਦਬਾਊ ਤਾਂ ਬੀਜੇਪੀ ਪਾਰਟੀ ਦਬਾਊ, ਹੋਰ ਕੋਈ ਨਹੀਂ ਦਬਾ ਸਕਦਾ। ਇਹਨਾਂ ਨੇ ਇੱਕ ਸ਼ਿਕੰਜਾ ਕੱਸਿਆ, ਹਰੇਕ ਕਹਿੰਦਾ ਮੈਨੂੰ ਦੇ ਦਿਓ, ਇਹ ਸਭ ਦੇ ਸਿਰ ਤੇ ਹੱਥ ਧਰ ਦਿੰਦੇ, ਮੰਨੋ ਚਾਹੇ ਨਾ ਮੰਨੋ, ਇਹ ਸਾਰੇ ਰਾਜ ਦੇਖ ਰਹੇ। ਜਾਂ ਨਹਿਰੂ ਕਹਿ ਰਹੇ ਤੇ ਜਾਂ ਬਾਦਲ ਕੁਛ ਚੰਗੇ ਕਰ ਰਹੇ, ਉਹ ਨਸ਼ੇ ਪੀ ਜੀ।
ਜੀ ਬਿਲਕੁਲ, ਬਾਪੂ ਤੋਂ ਸੁਣਿਆ, ਉਹਨਾਂ ਨੇ ਕਿਹਾ ਕਿ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੂੰ ਤਿੰਨ ਦਿਨ ਪਹਿਲਾਂ ਹੀ ਫਾਂਸੀ ਦੇ ਦਿੱਤੀ ਗਈ ਸੀ, ਕਿਉਂਕਿ ਉਹਨਾਂ ਦਾ ਜੋ ਕੇਸ ਚੱਲਦਾ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਬਰੀ ਹੋਣਾ ਲਗਭਗ ਤੈਅ ਸੀ, ਪਰ ਅੱਜ ਉਹਨਾਂ ਦੀ ਸ਼ਹੀਦੀ ਦਿਹਾੜੇ ਮੌਕੇ ਭਾਰਤੀ ਜਨਤਾ ਪਾਰਟੀ ਸੰਗਰੂਰ ਦੇ ਵੱਲੋਂ ਅੱਜ ਉਹਨਾਂ ਨੂੰ ਨਮਨ ਕੀਤਾ ਗਿਆ।